ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਇਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਜ਼ਾਹਰਾ ਜ਼ਹੂਰ, ਹਾਜ਼ਰ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਭਗਤਾਂ ਦੇ ਸਿਰਮੌਰ ਸਰੋਮਣੀ ਭਗਤ, ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਕਬੀਰ ਜਗ ਕਾਜਲ ਕੀ ਕੋਠੜੀ, ਅੰਧ ਪਰੇ ਤਿਸ ਮਾਹਿ। ਭਗਤ ਕਬੀਰ ਜੀ ਕਹਿੰਦੇ ਨੇ ਕਿ ਜਿਹੜੀ ਇਹ ਸੰਸਾਰ ਹੈ, ਇਹਨੂੰ ਕਾਜਲ ਕਿਹਾ, ਇਹਨੂੰ ਕਾਲਖ ਕਿਹਾ, ਜਿੱਥੇ ਘੁੱਪ ਹਨੇਰਾ ਹੈ। ਘੁੱਪ ਹਨੇਰਾ ਹੋਣ ਦੇ ਬਾਵਜੂਦ ਉਤੋਂ ਕਬੀਰ ਜੀ ਕਹਿੰਦੇ ਨੇ ਇਹ ਅੰਨ੍ਹਾ ਹੈ, ਜੋ ਬਿਲਕੁਲ ਇਹਨੂੰ ਦਿਸਦਾ ਨਹੀਂ ਹੈ। ਅੰਧ ਪਰੇ ਤਿਸ ਮਾਹਿ। ਕੋਠੜੀ ਦੇ ਵਿੱਚ ਇਹ ਚਲਾ ਗਿਆ, ਦਰਵਾਜ਼ਾ ਇੱਕ ਹੈ, ਅੰਨ੍ਹਾ ਹੈ, ਕੋਠੜੀ ਕਾਲੀ ਹੈ। ਕਬੀਰ ਜੀ ਕਹਿੰਦੇ ਨੇ ਆਪਣੇ ਆਪ ਨੂੰ ਬੜੀ ਕੋਸ਼ਿਸ਼ ਕਰਦਾ ਇੱਥੋਂ ਨਿਕਲਣ ਦੇ ਲਈ ਕਿ ਕੋਠੀ ਦੇ ਵਿੱਚੋਂ ਨਿਕਲਾਂ, ਪਰ ਨਹੀਂ ਨਿਕਲ ਸਕਦਾ।
ਕਬੀਰ ਜੀ ਇੱਥੇ ਇੱਕ ਐਗਜ਼ਾਮਪਲ ਦੇ ਰਹੇ ਨੇ ਅੰਨ੍ਹੇ ਦੀ ਅਤੇ ਕਾਲੀ ਕੋਠੀ ਦੀ, ਕਾਲ ਕੋਠੜੀ। ਹੋ ਸਕਦਾ ਸਮੇਂ ਦੇ ਨਾਲ ਕਾਲ ਕੋਠੜੀ ਦੇ ਵਿੱਚੋਂ ਬਾਹਰ ਆ ਜੇ, ਇੱਕ ਦਫਾ, ਦੋ ਦਫਾ, ਤਿੰਨ ਦਫਾ ਇਹ ਕੰਧਾਂ 'ਚ ਟੱਕਰਾਂ ਮਾਰੇਗਾ, ਠੇਡੇ ਖਾਏਗਾ। ਇੱਕ ਦਿਨ ਨਹੀਂ ਦੂਜੇ ਦਿਨ, ਦੂਜੇ ਨਹੀਂ ਤੀਜੇ ਦਿਨ, ਕੱਲਾ ਕੱਲਾ ਕੋਨਾ ਫਰੋਲ ਕੇ ਆ ਦਾਗ ਤਾਂ ਜ਼ਰੂਰ ਲੱਗਣੇ ਆ ਕਾਲਖ ਦੇ, ਪਰ ਵਾਪਸ ਕਦੇ ਆ ਹੀ ਜਾਣੇ ਆ। ਹੁਣ ਜਿਸ ਕੋਠੜੀ ਦੀ ਕਬੀਰ ਜੀ ਗੱਲ ਕਰਦੇ ਨੇ, ਕਬੀਰ ਜੀ ਕਹਿੰਦੇ ਨੇ ਇਹ ਜਿਹੜਾ ਸੰਸਾਰ ਹੈ, ਇਹੋ ਜੱਗ ਕੋਠੜੀ, ਕਾਜਲ ਕੀ ਕੋਠੜੀ। ਇਹ ਸੰਸਾਰ ਜਗਤ ਦੇ ਬਾਰੇ ਕਬੀਰ ਜੀ ਕਹਿੰਦੇ ਨੇ ਇੱਦਾਂ ਦੀ ਕੋਠੜੀ ਹੈ ਜਿਹੜਾ ਇੱਕ ਵਾਰ ਦੁਨੀਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੁਨੀਆ ਤੇ ਆਇਆ, ਇਹਨੂੰ ਅਨੇਕਾਂ ਦਾਗ ਲੱਗਦੇ ਨੇ, ਅਨੇਕਾਂ ਦਾਗ ਆਪਣੀ ਅੰਤਰਾਤਮਾ ਤੇ ਲਾਉਂਦਾ ਪਿਆ। ਬਾਰ-ਬਾਰ ਕਬੀਰ ਜੀ ਨੂੰ ਸੁਚੇਤ ਕਰਦੇ ਨੇ, ਕਬੀਰ ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਾਲੇ ਭਾਂਡੇ ਨੂੰ, ਕਾਲੇ ਬਰਤਨ ਨੂੰ ਚੁੱਕਾਂਗੇ ਤਾਂ ਲਾਜ਼ਮੀ ਹੈ ਹੱਥ ਕਾਲੇ ਹੋਣਗੇ। ਮਾੜਾ ਸੰਗ ਕਰਾਂਗੇ, ਲਾਜ਼ਮੀ ਹੈ ਕਾਲਖ ਅੱਗੇ ਸਾਡੇ ਤੱਕ ਵੀ ਪਹੁੰਚ ਜਾਂਦੀ ਹੈ। ਕਬੀਰ ਜੀ ਕਹਿੰਦੇ ਨੇ ਇਹ ਸਾਕਤ ਪੁਰਸ਼ ਇੱਦਾਂ ਦਾ ਹੈ, ਇੱਕ ਕਾਲਖ ਦੀ ਨਿਆਈ ਹੈ, ਅੰਨ੍ਹੇ ਦੀ ਨਿਆਈ ਹੈ, ਅਤੇ ਇੱਕ ਰਸਤੇ ਤੋਂ ਚੱਲ ਜੇਗਾ, ਦੂਜੇ ਰਸਤੇ ਤੇ ਠੇਡੇ ਖਾਵੇਗਾ, ਦੋ ਕਦਮ ਤੁਰੇਗਾ, ਤੀਜੇ ਤੇ ਜਾ ਕੇ ਉਹ ਟੋਏ ਦੇ ਵਿੱਚ ਗਿਰੇਗਾ। ਅੰਨ੍ਹੇ ਪੁਰਸ਼ ਦਾ ਬਸ ਇਹੀ ਹੈ, ਅੰਨ੍ਹੇ ਦਾ ਕਬੀਰ ਜੀ ਕਹਿੰਦੇ ਨੇ ਕੋਈ ਭਰੋਸਾ ਨਹੀਂ ਹੈ, ਕਿਉਂਕਿ ਹੋ ਵੀ ਨਹੀਂ ਸਕਦਾ। ਪਰ ਕਬੀਰ ਜੀ ਕਹਿੰਦੇ ਨੇ ਅੱਖਾਂ ਹੋਣ ਦੇ ਬਾਵਜੂਦ ਵੀ ਇਨਸਾਨ ਉਸ ਨਰਕ ਦੇ ਕੁੰਡੇ ਦੇ ਵਿੱਚ ਗਿਰਿਆ ਪਿਆ, ਜਿਹਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਰਕੇ ਇਹਨੇ ਆਪਣੀ ਜ਼ਿੰਦਗੀ ਤਬਾਹ ਕਰ ਲਈ ਹੈ। ਬਾਰ-ਬਾਰ ਗੁਰਬਾਣੀ ਦੇ ਅੰਦਰ, ਮਤਲਬ ਧਰਮਾਂ ਦੇ ਅੰਦਰ ਇਹਨੂੰ ਇਨਸਾਨ ਨੂੰ ਸੁਚੇਤ ਕੀਤਾ ਕਿ ਧਰਮ, ਅਰਥ, ਕਾਮ, ਮੋਖ, ਜਿਹੜੇ ਤੇਰੇ ਗਿਆਨ ਰੂਪ ਇੰਦਰੇ ਨੇ, ਪੰਜ ਗਿਆਨ ਰੂਪ ਇੰਦਰੇ ਨੇ ਤੇ ਪੰਜ ਕਰਮ ਰੂਪ ਇੰਦਰੇ ਨੇ। ਅੱਜ ਦੇ ਕਲਯੁਗ ਦੇ ਇਨਸਾਨ ਦੀ ਬਦਕਿਸਮਤੀ ਇੱਦਾਂ ਦੀ ਹੈ ਤਾਂ ਇਹ ਸਭ ਕੁਝ ਉਲਟ ਹੋਇਆ ਪਿਆ। ਗਿਆਨ ਰੂਪ ਕਿਹੜੇ ਨੇ ਅਤੇ ਕਰਮ ਰੂਪ ਇੰਦਰੇ ਕਿਹੜੇ ਨੇ? ਕਿਉਂਕਿ ਜਿਹੜਾ ਸਹੀ ਰਸਤੇ ਤੇ ਚਲਾਉਣਾ ਹੈ ਉਹ ਮਨ ਹਜੇ ਟਿਕਾਣੇ ਤੇ ਨਹੀਂ ਹੈ। ਇਹਨਾਂ 10 ਰੂਪ ਜਿਹੜੇ ਇੰਦਰੇ ਨੇ, ਕਰਮ ਰੂਪ ਆਪਾਂ ਧਰਮ ਰੂਪ ਇੰਦਰੇ ਨੇ, ਜਿਹੜੇ ਕਰਮ ਰੂਪ ਸਾਡੇ ਗਿਆਨ ਰੂਪ ਇੰਦਰੇ ਨੇ, ਤਾਂ ਇਹਨਾਂ ਨੂੰ ਚਲਾਉਣ ਵਾਲਾ, ਕੰਟਰੋਲ ਦੇ ਵਿੱਚ ਕਰਨ ਵਾਲਾ ਮਨ ਹੈ ਤੇ ਮਨ ਹਜੇ ਟਿਕਾਣੇ ਤੇ ਨਹੀਂ ਹੈ।
ਗੁਰਬਾਣੀ ਦੇ ਅੰਦਰ ਵਾਰ-ਵਾਰ ਇਸ ਮਨ ਨੂੰ ਟਿਕਾਣੇ ਤੇ, ਇਸ ਮਨ ਨੂੰ ਥਾਂ ਤੇ, ਇਸ ਮਨ ਨੂੰ ਰਹਾਉ ਦੀ, ਇਸ ਮਨ ਨੂੰ ਬੰਨ੍ਹ ਕੇ ਰੱਖਣ ਦਾ ਵਾਰ-ਵਾਰ ਸਤਿਗੁਰਾਂ ਨੇ ਇਹਨੂੰ ਸਮਝਾਇਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਰਾਮ ਸਿਮਰ ਪਛਤਾਹੇਗਾ ਮਨ। ਵਾਰ-ਵਾਰ ਇਸ ਮਨ ਨੂੰ ਸਮਝਾਇਆ ਹੈ, ਪਰ ਬਦਕਿਸਮਤੀ ਹੈ, ਭਗਤ ਕਬੀਰ ਜੀ ਕਹਿੰਦੇ ਨੇ ਇਨਸਾਨ ਦੀ, ਇਹ ਕਾਲੀ ਕੋਠੜੀ ਦੇ ਵਿੱਚ ਹੈ, ਉੱਤੋਂ ਅੰਨ੍ਹਾ ਹੈ, ਕਿਵੇਂ ਵਾਪਸ ਆਵੇਗਾ? ਨਹੀਂ ਹੋ ਸਕਦਾ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਕਿਰਪਾ ਕਰੋ ਪਰਮਾਤਮਾ ਜੀ, ਰਹਿਮਤ ਕਰੋ ਇਹਨਾਂ ਦੇ ਜਿਹੜੇ ਇਸ ਅੰਧ ਰੂਪ ਦੇ ਵਿੱਚ ਚਲੇ ਗਏ ਨੇ, ਪਰਮਾਰਥੀ ਰਸਤਾ ਛੱਡ ਕੇ, ਜਿਨ੍ਹਾਂ ਨੇ ਰਹਿਮਤ ਵਰਸਾਈ, ਕਿਰਪਾ ਕਰੀ।
ਜਾਣਾ ਤੇ ਕੱਟ ਦੋ।
ਸਤਿਗੁਰੂ ਰਹਿਮਤ ਕਰੋ, ਕਿਰਪਾ ਕਰੋ। ਇਹਦੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ ਕਿ ਕਬੀਰ ਜਗ ਕਾਜਲ ਕੀ ਕੋਠੜੀ, ਅੰਧ ਭਰੇ ਤਿਸ ਮਾਹੇ, ਹਉ ਬਲਿਹਾਰੀ ਤਿਨ ਕੋ ਪੈਸ ਜੋ ਨੀਕ ਸਜਾਏ। ਕਹਿੰਦੇ ਜਿਹੜੇ ਇਸ ਕਾਲ ਕੋਠੜੀ ਤੋਂ ਬਾਹਰ ਨਿਕਲਣਗੇ ਨੇ, ਮਤਲਬ ਦੁਨੀਆ ਦੇ ਅੰਦਰ ਕੋਈ ਵਿਰਲੇ ਨੇ, ਹੈਣ ਬਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਚਾਰ ਦਿਹਾੜੇ ਜਿਹੜਾ ਇੱਥੇ ਮੌਜ ਮਸਤੀ ਕਰਦਾ, ਆਪਣੇ ਮਨ ਦੇ ਨਾਲ, ਆਪਣੇ ਹਿਸਾਬ ਦੇ ਨਾਲ ਚੱਲਦਾ, ਅਤੇ ਅਗਲੇ ਪਲ ਫਿਰ ਜਦੋਂ ਇਹਨੂੰ ਹਿਸਾਬ ਕਿਤਾਬ, ਇਹਨੂੰ ਰਿਟਰਨ ਮਿਲਦਾ, ਤਾਂ ਉਦੋਂ ਇਹ ਦੁਖੀ ਹੁੰਦਾ। ਤਾਂ ਜਿਹੜਾ ਮਰਜ਼ੀ ਕਰਮ ਕਰ ਲਈਏ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਜੋ ਤੂੰ ਕਰੇਗਾ ਮਿੱਤਰਾ, ਹਿਸਾਬ ਕਿਤਾਬ ਤੈਨੂੰ ਉਹਦਾ ਹੋਣਾ ਹੈ, ਤੇਰੇ ਕਰਮਾਂ ਦਾ ਲੇਖਾ ਜੋਖਾ ਹੋਣਾ ਹੈ। ਦੁਨੀਆ ਤੇ ਜੋ ਮਰਜ਼ੀ ਕਰ ਲੈ, ਲੇਖਾ ਜੋਖਾ ਧਰਮ ਜਿੰਨਾ ਮਰਜ਼ੀ ਕਮਾ ਲੈ, ਰੱਬ ਦੇ ਦਰ ਤੇ ਸਿਰਫ ਕਰਮ ਵੇਖਣੇ ਨੇ। ਇਹ ਨਹੀਂ ਵੇਖਣਾ ਤੂੰ ਕਿਹੜੇ ਧਰਮ ਦੇ ਮੁਤਾਬਕ ਚੱਲਿਆ, ਕਿੰਨਾ ਕੁ ਤੂੰ ਚੱਲਿਆ। ਬੜੇ ਬੜੇ ਰਿਸ਼ੀ ਮੁਨੀ ਹੋਏ ਨੇ ਜਿਨ੍ਹਾਂ ਨੇ ਆਪਣੇ ਸਰੀਰ ਨੂੰ ਕਰੰਗ ਬਣਾ ਲਿਆ ਸੀ, ਜਿਨ੍ਹਾਂ ਨੇ ਆਪਣੇ ਆਪ ਨੂੰ ਹੱਡੀਆਂ ਦੀ ਮੁੱਠ ਬਣਾ ਲਿਆ ਸੀ, ਪਰ ਉਹ ਆਪਣੇ ਧਰਮ ਦੇ ਮੁਤਾਬਕ ਚੱਲਦੇ ਰਹੇ। ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਇਹ ਹੰਕਾਰ ਚੰਦਰਾ ਸਾਰਿਆਂ ਨੂੰ ਖਾ ਗਿਆ। ਜਿਹੜੀ ਈਗੋ ਹੈ ਇਨਸਾਨ ਨੂੰ ਬਿਲਕੁਲ ਖਤਮ ਕਰ ਦਿੰਦੀ ਹੈ। ਤੇ ਇਹਦੇ ਕਰਕੇ ਕਹਿੰਦੇ ਬੰਦਗੀ ਕੀਤੀ ਉਹਨਾਂ ਨੇ, ਰੱਬ ਦਾ ਨਾਂ ਜਪਿਆ, ਕੋਈ ਪਹਾੜ ਦੀਆਂ ਚੋਟੀਆਂ ਤੇ ਗਿਆ, ਕੋਈ ਕਿਤੇ ਕੋਈ ਕਿਤੇ ਜਲ ਧਾਰੇ ਕੀਤੇ, ਧੂਣੀਆਂ ਸਾਧੀਆਂ, ਪਰ ਬਦਕਿਸਮਤੀ ਉਹਨਾਂ ਦੀ, ਉਹਨਾਂ ਦੇ ਅੰਦਰ ਈਗੋ ਹੰਕਾਰ ਆ ਗਿਆ ਕਿ ਮੈਂ ਕਰਦਾ ਪਿਆ, ਮੈਂ ਕੀਤਾ। ਮਾਨ ਮੁਨੀ ਮੁਨਵਰ ਗਲੇ। ਇੱਕ ਹੁੰਦਾ ਭੁੱਲ ਹੋ ਗਈ, ਬਖਸ਼ਾਈ ਜਾ ਸਕਦੀ ਹੈ। ਇੱਕ ਥੋੜ੍ਹਾ ਰਸਤਾ ਭਟਕ ਗਿਆ, ਰਸਤੇ ਤੇ ਆ ਸਕਦਾ। ਕਬੀਰ ਜੀ ਕਹਿੰਦੇ ਤਾਂ ਗਲ ਗਿਆ, ਜਿਵੇਂ ਕਾਗਜ਼ ਨੂੰ ਪਾਣੀ ਦੇ ਵਿੱਚ ਪਾ ਦਈਏ, ਕੁਝ ਸਮੇਂ ਬਾਅਦ ਕਾਗਦ ਜਿਉਂ ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉਂ ਗਲ ਜਾਏਗਾ। ਥੋੜ੍ਹੇ ਸਮੇਂ ਦੇ ਵਿੱਚ ਹੀ ਪਾਣੀ ਕਾਗਜ਼ ਨੂੰ ਗਾਲ ਕੇ ਰੱਖ ਦਿੰਦਾ।
ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਭਾਈ ਤੇਰੀ ਕੋਈ ਬੁਨਿਆਦ ਨਹੀਂ ਹੈ, ਤੂੰ ਆਪਣੇ ਹਿਸਾਬ ਦੇ ਨਾਲ ਜੋ ਮੈਂ ਮੈਂ ਮੇਰੀ ਮੇਰੀ ਕਰਦਾ ਹੈ ਨਾ, ਇਹ ਕੁਝ ਸਮੇਂ ਦੇ ਲਈ ਹੈ। ਜਿਸ ਸਰੀਰ ਤੇ ਤੈਨੂੰ ਮਾਣ ਹੈ, ਜਿਸ ਮਾਇਆ ਤੇ ਤੈਨੂੰ ਮਾਣ ਹੈ, ਇਹ ਮਾਇਆ ਨੇ ਸਭ ਨੇ ਸਾਥ ਛੱਡ ਦੇਣਾ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਇਹ ਮਾਇਆ ਇੱਦਾਂ ਦੀ ਹੈ, ਜਿਹੜਾ ਇਹਦੀ ਖਿਦਮਤ ਕਰਦਾ, ਜਿਹੜਾ ਇਹਦੀ ਸੇਵਾ ਕਰਦਾ, ਡੰਗ ਉਸੇ ਦੇ ਮਾਰਦੀ ਹੈ। ਪਿਓ ਨੂੰ ਪੁੱਤਰ ਦਾ ਦੁਸ਼ਮਣ ਅਤੇ ਪੁੱਤਰ ਨੂੰ ਪਿਓ ਦਾ ਦੁਸ਼ਮਣ ਬਣਾ ਦਿੰਦੀ ਹੈ। ਇਹ ਮਾਇਆ ਹੈ, ਇਹ ਰੁਤਬੇ ਨੇ ਸਾਡੇ, ਇਹ ਧਨ ਦੌਲਤ ਹੈ, ਜੋ ਵੀ ਅਸੀਂ ਰੱਬ ਦੇ ਦਰ ਤੋਂ ਟੁੱਟੇ ਬੈਠੇ ਹਾਂ, ਭਾਵੇਂ ਸਾਡਾ ਸਰੀਰ ਹੀ ਹੈ, ਇਹ ਵੀ ਸਾਡਾ ਦੁਸ਼ਮਣ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਤੇ ਜਿਹੜੇ ਦੁਨੀਆ ਦੇ ਵਿੱਚ ਨਿਕਲੇ ਨੇ, ਮੰਨ ਲਓ ਕਾਲ ਕੋਠੜੀ ਦੇ ਵਿੱਚੋਂ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਸਵਾਰੇ ਹੈ, ਕਹਿੰਦੇ ਉੱਥੋਂ ਅਸੀਂ ਧੰਨ ਸਦਕੇ ਜਾਂਦੇ ਹਾਂ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਦੁਨੀਆ ਤੇ ਘੋਰ ਅੰਧਾਰ ਹੈ। ਇੱਥੇ ਧਰਮ ਜਿਹੜਾ ਮਰਜ਼ੀ ਮੰਨ ਲੈ, ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਚੱਲ ਲੈ, ਇੱਥੇ ਸਤਿਗੁਰਾਂ ਨੇ ਉਪਦੇਸ਼ ਦਿੱਤਾ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਣਾ ਕੋ ਸਾਂਝੈ। ਮੰਦਰ ਚੰਗਾ ਲੱਗਦਾ ਮੰਦਰ ਜਾ, ਮਸੀਤ ਚੰਗੀ ਲੱਗਦੀ ਹੈ ਮਸੀਤ ਜਾ, ਜਿੱਥੇ ਤੈਨੂੰ ਸਕੂਨ ਮਿਲਦਾ ਹੈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਉੱਥੇ ਸਕੂਨ ਲੈ। ਇੱਥੇ ਕੋਈ ਬੰਦਿਸ਼ ਨਹੀਂ ਹੈ ਕਿ ਤੂੰ ਇੱਥੇ ਹੀ ਆਉਣਾ ਹੈ। ਸਤਿਗੁਰਾਂ ਨੇ ਤਾਂ ਪਹਿਲਾਂ ਹੀ ਕਿਹਾ ਕਿ ਚਾਰ ਵਰਣਾਂ ਨੇ ਅਤੇ ਚਾਰ ਵਰਣਾਂ ਦੇ ਲਈ ਉਪਦੇਸ਼ ਸਾਡਾ ਸਾਂਝਾ ਹੈ। ਇਹ ਵੰਡੀ ਨਹੀਂ ਹੈ ਕਿ ਇਸਲਾਮ ਵਾਲਾ ਨਹੀਂ ਆ ਸਕਦਾ ਅਤੇ ਹਿੰਦੂ ਧਰਮ ਵਾਲਾ ਨਹੀਂ ਆ ਸਕਦਾ। ਜਿਵੇਂ ਮੰਦਰਾਂ ਦੇ ਵਿੱਚ ਤਕਰੀਬਨ ਹੁਣ ਤਾਂ ਵੈਸੇ ਬਹੁਤ ਫਰਕ ਪੈ ਗਿਆ, ਮਸੀਤ ਦੇ ਵਿੱਚ ਤਾਂ ਅੱਜ ਵੀ ਹੈ, ਗੈਰ ਮੁਸਲਮਾਨ ਨਹੀਂ ਹਾਜ਼ਰ ਹੋ ਸਕਦਾ, ਇਸਤਰੀ ਨਹੀਂ ਜਾ ਸਕਦੀ, ਅਤੇ ਉਹ ਨਮਾਜ਼ਾਂ ਪੜ੍ਹਦੇ ਨੇ, ਉਹਨਾਂ ਦੇ ਕੋਲ ਨਹੀਂ ਖਲੋ ਸਕਦੀ ਇਸਤਰੀ। ਪਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਾਨੂੰ ਇਤਨੀ ਵੱਡੀ ਅਜ਼ਾਮਤ ਵਰਤਾਈ ਹੈ, ਪਰਿਵਾਰ ਦੇ ਵਿੱਚ ਕਰ, ਜਿੱਥੇ ਤੂੰ ਹੈ ਉੱਥੇ ਕਰ, ਰੱਬ ਦੀ ਬਸ ਬੰਦਗੀ ਹੋਣੀ ਚਾਹੀਦੀ ਹੈ। ਬੰਦਗੀ ਸਾਡੇ ਕਰਮਾਂ ਦੇ ਵਿੱਚ ਦਿਸਣੀ ਚਾਹੀਦੀ ਹੈ। ਅਸੀਂ ਨੇ ਆਪਣੇ ਸਰੀਰ ਤੋਂ ਵਿਖਾਵਾ ਕੀਤਾ, ਸਾਡੇ ਕਰਮਾਂ ਦੇ ਵਿੱਚ ਬੰਦਗੀ ਹੋਣੀ ਚਾਹੀਦੀ ਹੈ। ਸਤਿਗੁਰਾਂ ਨੂੰ ਉਹ ਪ੍ਰਵਾਨ ਹੈ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।
ਅਰਦਾਸ ਹਮਾਰੀ।